ਆ ਜਾ, ਤੈਨੂੰ ਲੱਸੀ ਪਾ ਕੇ ਲਈਏ ਬਸ। ਲਓ ਜੀ ਬਾਈ, ਆ ਆਪਣੇ ਕੋਲ ਨਾ ਤੁਹਾਨੂੰ ਦੱਸਿਆ ਸੀਗਾ ਕਈ ਸਾਲ ਪੁਰਾਣੀ ਲੱਸੀ ਹੈ ਤੇ ਆਪਣੇ ਪਿਆ ਪਿਆ ਮਿੱਲੀ ਬੱਗ ਅਮਰੂਦਾਂ ਦੇ ਐ ਹੋਏ ਮੁਸਕ ਮਾਰਦਾ ਵੀ, ਤੇ ਅਮਰੂਦਾਂ ਦੇ ਪਿਆ ਪਿਆ ਮਿੱਲੀ ਬੱਗ। ਤੇ ਉਹ ਤੇ ਨਾ ਆਪਾਂ ਇੱਕ ਦਿਨ ਪਹਿਲਾਂ ਇੱਕ ਢੋਲੀ 'ਚ ਇੱਕ ਡੱਬਾ ਪਾ ਕੇ ਮਾਰਿਆ ਸੀ ਤੇ ਉਹਦੇ ਨਾਲ ਕੁਝ ਫਰਕ ਪਿਆ। ਅੱਜ ਨਾ ਆਪਾਂ ਇੱਕ ਢੋਲੀ 'ਚ ਤਿੰਨ ਡੱਬੇ ਮਾਰਦੇ ਆ। ਬਾਹਰ ਲੈ ਕੇ ਦੇਖੋ ਕਿਉਂ ਚੜਦੀ ਐ। ਹਾਂ, ਸਾਡਾ ਫੋੜ ਮੁੰਡਾ ਜਿਹੜਾ ਵੀਡੀਓ ਬਣਾਉਂਦਾ, ਇਹ ਕਹਿੰਦਾ ਵੀ ਮੈਂ ਕਮਾਈ ਕਰਨੀ ਆ, ਕਹਿੰਦਾ ਵੀ ਮੈਂ ਜਾਲ ਪਾਉਣਾ। ਕਾਹਦੇ ਦਾ ਜਾਲ ਪਾਉਣਾ ਨੇ ਹੁਣ? ਕਾਹਦੇ ਵਾਲਾ ਜਾਲ ਪਾਉਣਾ? ਕੱਦੂ ਵਾਲਾ। ਮੈਂ ਕਿਹਾ ਭਰਾਵਾ ਫਿਰ ਮੁਸਕ ਮਸਕ ਤੋਂ ਉਹ ਕਰਨਾ ਪਿਆ ਕਰਨਾ, ਐ ਨਹੀਂ ਇਹਨੂੰ ਸਾਡਾ ਇਹਦਾ ਆਪਦੀ ਜ਼ਿੰਦਗੀ ਦਾ ਪਾਰਟ ਬਣਾਉਣਾ ਪੈਣਾ। ਜਿਵੇਂ ਘੋੜਿਆਂ ਵਾਲੇ ਕਹਿੰਦੇ ਵੀ ਜੇ ਘੋੜਿਆਂ ਦੀ ਲਿੱਦ 'ਚ ਤੁਹਾਨੂੰ ਮੁਸ਼ਕ ਆਉਣ ਲੱਗ ਗਿਆ ਨਾ, ਫੇਰ ਨਹੀਂ ਤੁਸੀਂ ਅੱਗੇ ਵੱਧਦੇ। ਲਿੱਦ ਤਾਂ ਤੁਹਾਨੂੰ ਐ ਸੁੰਘਣੀ ਪਿਆ ਕਰੂ ਜਿਵੇਂ ਗੁਲਾਬ ਜਾਮਣਾ ਸੁੰਘਦੇ ਹੁੰਦੇ ਹੋ, ਫੇਰ ਕਿਤੇ ਜਾ ਕੇ ਕਿਸੇ ਕੰਮ ਦੇ ਵਿੱਚ ਮਹਾਰਤ ਮਿਲਦੀ ਆ, ਉਹ ਹੁੰਦਾਗਾ, ਫੇਰ ਜਾ ਕੇ ਗੱਲ ਬਣਦੀ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੰਮ ਕਿਵੇਂ ਚੱਲਦਾ। ਤੇ ਹੁਣ ਤੁਹਾਨੂੰ ਕਰਦੇ ਦਿਖਾਵਾਂਗੇ ਕਿਵੇਂ ਨੀ ਲੱਸੀ ਗਾੜੀ ਆ। ਦੇਖ ਲਓ, ਐ ਹੋ ਗਈ ਜਮਾ ਤੇ ਆਹ ਭਰੀ ਖੜੀ ਐ। ਜੇ ਹੁਣ ਆਪਾਂ ਕਹੀਏ ਵੀ ਜੀ ਇਹਦੇ ਵਿੱਚੋਂ ਮੁਸ਼ਕ ਮਾਰਦਾ, ਇਹਦੇ ਵਿੱਚੋਂ ਆਹ ਹੁੰਦਾ ਆਹ ਹੁੰਦਾ ਨਾ, ਫੇਰ ਨਹੀਂ ਉਹ ਹੁੰਦਾ। ਇਹ ਭਰਾਵੋ ਦੋ ਹਜ਼ਾਰ ਵੀਹ ਵੇਲ ਦੀ ਲੱਸੀ ਐ, ਉਂਗਲਾਂ ਨਾਲ ਘੋਲ ਘੋਲ ਕੇ ਢੋਲੀ ਦੇ ਵਿੱਚ ਲੰਘਾਉਣੀ ਪੈਂਦੀ ਐ ਤੇ ਫੇਰ ਜਾ ਕੇ ਉਹ ਹੁੰਦਾ। ਤੁਸੀਂ ਐਂ ਲਾ ਲਓ ਇਹਦੇ ਵਿੱਚ ਤਿੰਨ ਲੀਟਰ ਲੱਸੀ ਦੇ ਪਾਏ ਸੀਗੇ ਤੇ ਬਹੁਤ ਜ਼ਿਆਦਾ ਆਪਾਂ ਕਹੀਏ ਵੀ ਹੌਲੇ ਹੰਗਾਰੇ ਐਂ ਲੰਘਾਉਣੀ ਪੈਂਦੀ ਹੈ ਵਿੱਚ। ਦੇਖੋ ਐਂ ਆਹ ਚੀਜ਼ਾਂ ਨਾਲ।
ਆ ਜਾ, ਤੈਨੂੰ ਲੱਸੀ ਪਾ ਕੇ ਲਿਆਈਏ ਬਸ। ਲਓ ਜੀ ਬਾਈ, ਆ ਆਪਣੇ ਕੋਲ ਨਾ ਤੁਹਾਨੂੰ ਦੱਸਿਆ ਸੀਗਾ ਕਈ ਸਾਲ ਪੁਰਾਣੀ ਲੱਸੀ ਹੈ ਤੇ ਆਪਣੇ ਪਿਆ ਪਿਆ ਮਿੱਲੀ ਬੱਗ ਅਮਰੂਦਾਂ ਦੇ ਐ ਹੋਏ ਮੁਸ਼ਕ ਮਾਰਦਾ ਵੀ, ਤੇ ਅਮਰੂਦਾਂ ਦੇ ਪਿਆ ਪਿਆ ਮਿੱਲੀ ਬੱਗ ਤੇ ਉਹ ਤੇ ਨਾ ਆਪਾਂ ਇੱਕ ਦਿਨ ਪਹਿਲਾਂ ਇੱਕ ਢੋਲੀ 'ਚ ਇੱਕ ਡੱਬਾ ਪਾ ਕੇ ਮਾਰਿਆ ਸੀ ਤੇ ਉਹਦੇ ਨਾਲ ਕੁਝ ਫਰਕ ਪਿਆ। ਅੱਜ ਨਾ ਆਪਾਂ ਇੱਕ ਢੋਲੀ 'ਚ ਤਿੰਨ ਡੱਬੇ ਮਾਰਦੇ ਆ। ਬਾਹਰ ਲੈ ਕੇ ਦੇਖੋ ਕਿਉਂ ਚੜਦੀ ਐ। ਹਾਂ, ਸਾਡਾ ਫੋੜ ਮੁੰਡਾ ਜਿਹੜਾ ਵੀਡੀਓ ਬਣਾਉਂਦਾ, ਇਹ ਕਹਿੰਦਾ ਵੀ ਮੈਂ ਕਮਾਈ ਕਰਨੀ ਆ, ਕਹਿੰਦਾ ਵੀ ਮੈਂ ਜਾਲ ਪਾਉਣਾ। ਕਾਹਦੇ ਵਾਲਾ ਜਾਲ ਪਾਉਣਾ ਨੇ ਹੁਣ? ਕਾਹਦੇ ਵਾਲਾ ਜਾਲ ਪਾਉਣਾ? ਕੱਦੂ ਵਾਲਾ। ਮੈਂ ਕਿਹਾ ਭਰਾਵਾ ਫਿਰ ਮੁਸਕ ਮਸਕ ਤੋਂ ਉਹ ਕਰਨਾ ਪਿਆ ਕਰਨਾ, ਐ ਨਹੀਂ ਇਹਨੂੰ ਸਾਡਾ ਇਹਦਾ ਆਪਦੀ ਜ਼ਿੰਦਗੀ ਦਾ ਪਾਰਟ ਬਣਾਉਣਾ ਪੈਣਾ। ਜਿਵੇਂ ਘੋੜਿਆਂ ਵਾਲੇ ਕਹਿੰਦੇ ਵੀ ਜੇ ਘੋੜਿਆਂ ਦੀ ਲਿੱਦ 'ਚ ਤੁਹਾਨੂੰ ਮੁਸ਼ਕ ਆਉਣ ਲੱਗ ਗਿਆ ਨਾ, ਫੇਰ ਨਹੀਂ ਤੁਸੀਂ ਅੱਗੇ ਵੱਧਦੇ। ਲਿੱਦ ਤਾਂ ਤੁਹਾਨੂੰ ਐ ਸੁੰਘਣੀ ਪਿਆ ਕਰੂ ਜਿਵੇਂ ਗੁਲਾਬ ਜਾਮਣਾ ਸੁੰਘਦੇ ਹੁੰਦੇ ਹੋ, ਫੇਰ ਕਿਤੇ ਜਾ ਕੇ ਕਿਸੇ ਕੰਮ ਦੇ ਵਿੱਚ ਮਹਾਰਤ ਮਿਲਦੀ ਆ, ਉਹ ਹੁੰਦਾਗਾ, ਫੇਰ ਜਾ ਕੇ ਗੱਲ ਬਣਦੀ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੰਮ ਕਿਵੇਂ ਚੱਲਦਾ। ਤੇ ਹੁਣ ਤੁਹਾਨੂੰ ਕਰਦੇ ਦਿਖਾਵਾਂਗੇ ਕਿਵੇਂ। ਨੀ ਲੱਸੀ ਗਾੜੀ ਆ, ਦੇਖ ਲਓ, ਐ ਹੋ ਗਈ ਜਮਾ ਤੇ ਆਹ ਭਰੀ ਖੜੀ ਐ। ਜੇ ਹੁਣ ਆਪਾਂ ਕਹੀਏ ਵੀ ਜੀ ਇਹਦੇ ਵਿੱਚੋਂ ਮੁਸ਼ਕ ਮਾਰਦਾ, ਇਹਦੇ ਵਿੱਚੋਂ ਆਹ ਹੁੰਦਾ, ਆਹ ਹੁੰਦਾ ਨਾ, ਫੇਰ ਨਹੀਂ ਉਹ ਹੁੰਦਾ। ਇਹ ਭਰਾਵੋ ਦੋ ਹਜ਼ਾਰ ਵੀਹ ਵੇਲ ਦੀ ਲੱਸੀ ਐ, ਉਂਗਲਾਂ ਨਾਲ ਘੋਲ ਘੋਲ ਕੇ ਢੋਲੀ ਦੇ ਵਿੱਚ ਲੰਘਾਉਣੀ ਪੈਂਦੀ ਐ ਤੇ ਫੇਰ ਜਾ ਕੇ ਉਹ ਹੁੰਦਾ। ਤੁਸੀਂ ਐਂ ਲਾ ਲਓ ਇਹਦੇ ਵਿੱਚ ਤਿੰਨ ਲੀਟਰ ਲੱਸੀ ਦੇ ਪਾਏ ਸੀਗੇ ਤੇ ਬਹੁਤ ਜ਼ਿਆਦਾ ਆਪਾਂ ਕਹੀਏ ਵੀ ਹੌਲੇ ਘਾਰੇ ਐ ਲੰਘਾਉਣੀ ਪੈਂਦੀ ਹੈ ਵਿੱਚ, ਦੇਖੋ ਐ ਆਹ ਚੀਜ਼ਾਂ ਨਾਲ।
ਆ ਜਾ, ਤੈਨੂੰ ਲੱਸੀ ਪਾ ਕੇ ਲਿਆਈਏ ਬਸ। ਲਓ ਜੀ ਬਾਈ, ਆ ਆਪਣੇ ਕੋਲ ਨਾ ਤੁਹਾਨੂੰ ਦੱਸਿਆ ਸੀਗਾ ਕਈ ਸਾਲ ਪੁਰਾਣੀ ਲੱਸੀ ਹੈ ਤੇ ਆਪਣੇ ਪਿਆ ਪਿਆ ਮਿੱਲੀ ਬੱਗ ਅਮਰੂਦਾਂ ਦੇ ਆਏ ਹੋਏ, ਮੁਸ਼ਕ ਮਾਰਦਾ ਕੋਈ, ਤੇ ਅਮਰੂਦਾਂ ਦੇ ਪਿਆ ਪਿਆ ਮਿੱਲੀ ਬੱਗ। ਤੇ ਉਹ ਤੇ ਨਾ ਆਪਾਂ ਇੱਕ ਦਿਨ ਪਹਿਲਾਂ ਇੱਕ ਢੋਲੀ 'ਚ ਇੱਕ ਡੱਬਾ ਪਾ ਕੇ ਮਾਰਿਆ ਸੀ ਤੇ ਉਹਦੇ ਨਾਲ ਕੁਝ ਫਰਕ ਪਿਆ। ਅੱਜ ਨਾ ਆਪਾਂ ਇੱਕ ਢੋਲੀ 'ਚ ਤਿੰਨ ਡੱਬੇ ਮਾਰਦੇ ਆ। ਬਾਹਣ ਲੈ ਕੇ ਦੇਖੋ ਕਿਉਂ ਚੜਦੀ ਐ। ਹਾਂ, ਸਾਡਾ ਫੋੜ ਮੁੰਡਾ ਜਿਹੜਾ ਵੀਡੀਓ ਬਣਾਉਂਦਾ, ਇਹ ਕਹਿੰਦਾ ਵੀ ਮੈਂ ਕਮਾਈ ਕਰਨੀ ਆ, ਕਹਿੰਦਾ ਵੀ ਮੈਂ ਜਾਲ ਪਾਉਣਾ। ਕਾਹਦੇ ਵਾਲਾ ਜਾਲ ਪਾਉਣਾ ਨੇ? ਹੁਣ ਕਾਹਦੇ ਵਾਲਾ ਜਾਲ ਪਾਉਣਾ? ਕੱਦੂ ਵਾਲਾ। ਮੈਂ ਕਿਹਾ ਭਰਾਵਾ ਫਿਰ ਮੁਸਕ ਮਸਕ ਤੋਂ ਉਹ ਕਰਨਾ ਪਿਆ ਕਰਨਾ, ਐ ਨਹੀਂ ਇਹਨੂੰ ਸਾਡਾ ਇਹਦਾ ਆਪਦੀ ਜ਼ਿੰਦਗੀ ਦਾ ਪਾਰਟ ਬਣਾਉਣਾ ਪੈਣਾ। ਜਿਵੇਂ ਘੋੜਿਆਂ ਵਾਲੇ ਕਹਿੰਦੇ ਵੀ ਜੇ ਘੋੜਿਆਂ ਦੀ ਲਿੱਦ 'ਚ ਤੁਹਾਨੂੰ ਮੁਸ਼ਕ ਆਉਣ ਲੱਗ ਗਿਆ ਨਾ, ਫੇਰ ਨਹੀਂ ਤੁਸੀਂ ਅੱਗੇ ਵੱਧਦੇ। ਲਿੱਦ ਤਾਂ ਤੁਹਾਨੂੰ ਐ ਸੁੰਘਣੀ ਪਿਆ ਕਰੂ ਜਿਵੇਂ ਗੁਲਾਬ ਜਾਮਣਾ ਸੁੰਘਦੇ ਹੁੰਦੇ ਹੋ, ਫੇਰ ਕਿਤੇ ਜਾ ਕੇ ਕਿਸੇ ਕੰਮ ਦੇ ਵਿੱਚ ਮਹਾਰਤ ਮਿਲਦੀ ਆ, ਉਹ ਹੁੰਦਾਗਾ, ਫੇਰ ਜਾ ਕੇ ਗੱਲ ਬਣਦੀ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੰਮ ਕਿਵੇਂ ਚੱਲਦਾ। ਤੇ ਹੁਣ ਤੁਹਾਨੂੰ ਕਰਦੇ ਦਿਖਾਵਾਂਗੇ ਕਿਵੇਂ। ਨੀ ਲੱਸੀ ਗਾੜੀ ਆ, ਦੇਖ ਲਓ, ਐ ਹੋ ਗਈ ਜਮਾ ਤੇ ਆਹ ਭਰੀ ਖੜੀ ਐ। ਜੇ ਹੁਣ ਆਪਾਂ ਕਹੀਏ ਵੀ ਜੀ ਇਹਦੇ ਵਿੱਚੋਂ ਮੁਸ਼ਕ ਮਾਰਦਾ, ਇਹਦੇ ਵਿੱਚੋਂ ਆਹ ਹੁੰਦਾ, ਆਹ ਹੁੰਦਾ ਨਾ, ਫੇਰ ਨਹੀਂ ਉਹ ਹੁੰਦਾ। ਇਹ ਭਰਾਵੋ ਦੋ ਹਜ਼ਾਰ ਵੀਹ ਵੇਲ ਦੀ ਲੱਸੀ ਐ, ਉਂਗਲਾਂ ਨਾਲ ਘੋਲ ਘੋਲ ਕੇ ਢੋਲੀ ਦੇ ਵਿੱਚ ਲੰਘਾਉਣੀ ਪੈਂਦੀ ਐ ਤੇ ਫੇਰ ਜਾ ਕੇ ਉਹ ਹੁੰਦਾ। ਤੁਸੀਂ ਐਂ ਲਾ ਲਓ ਇਹਦੇ ਵਿੱਚ ਤਿੰਨ ਲੀਟਰ ਲੱਸੀ ਦੇ ਪਾਏ ਸੀਗੇ ਤੇ ਬਹੁਤ ਜ਼ਿਆਦਾ ਆਪਾਂ ਕਹੀਏ ਵੀ ਹੌਲੇ ਘਰੇ ਐ ਲੰਘਾਉਣੀ ਪੈਂਦੀ ਹੈ ਵਿੱਚ, ਦੇਖੋ ਐ ਆਹ ਚੀਜ਼ਾਂ ਨਾਲ।
ਆ ਜਾ, ਤੂੰ ਲੱਸੀ ਪਾ ਕੇ ਲਈਏ ਬਸ। ਲਓ ਜੀ ਬਾਈ, ਆ ਆਪਣੇ ਕੋਲ ਨਾ ਤੁਹਾਨੂੰ ਦੱਸਿਆ ਸੀਗਾ ਕਈ ਸਾਲ ਪੁਰਾਣੀ ਲੱਸੀ ਹੈ ਤੇ ਆਪਣੇ ਪਿਆ ਪਿਆ ਮਿੱਲੀ ਬੱਗ ਅਮਰੂਦਾਂ ਦੇ ਐ ਹੋਏ ਮੁਸਕ ਮਾਰਦਾ ਕੋਈ, ਤੇ ਅਮਰੂਦਾਂ ਦੇ ਪਿਆ ਪਿਆ ਮਿੱਲੀ ਬੱਗ। ਤੇ ਉਹ ਤੇ ਨਾ ਆਪਾਂ ਇੱਕ ਦਿਨ ਪਹਿਲਾਂ ਇੱਕ ਢੋਲੀ 'ਚ ਇੱਕ ਡੱਬਾ ਪਾ ਕੇ ਮਾਰਿਆ ਸੀ ਤੇ ਉਹਦੇ ਨਾਲ ਕੁਝ ਫਰਕ ਪਿਆ। ਅੱਜ ਨਾ ਆਪਾਂ ਇੱਕ ਢੋਲੀ 'ਚ ਤਿੰਨ ਡੱਬੇ ਮਾਰਦੇ ਆ। ਬਾਹਰ ਲੈ ਕੇ ਦੇਖੋ ਕਿਉਂ ਚੜਦੀ ਐ। ਹਾਂ, ਸਾਡਾ ਫੋੜ ਮੁੰਡਾ ਜਿਹੜਾ ਵੀਡੀਓ ਬਣਾਉਂਦਾ, ਇਹ ਕਹਿੰਦਾ ਵੀ ਮੈਂ ਕਮਾਈ ਕਰਨੀ ਆ, ਕਹਿੰਦਾ ਵੀ ਮੈਂ ਜਾਲ ਪਾਉਣਾ। ਕਾਹਦੇ ਵਾਲਾ ਜਾਲ ਪਾਉਣਾ ਨੇ ਹੁਣ? ਕਾਹਦੇ ਵਾਲਾ ਜਾਲ ਪਾਉਣਾ? ਕੱਦੂ ਵਾਲਾ। ਮੈਂ ਕਿਹਾ ਭਰਾਵਾ ਫਿਰ ਮੁਸਕ ਮਸਕ ਤੋਂ ਉਹ ਕਰਨਾ ਪਿਆ ਕਰਨਾ, ਇਹ ਨਹੀਂ ਇਹਨੂੰ ਸਾਡਾ ਇਹਦਾ ਆਪਦੀ ਜ਼ਿੰਦਗੀ ਦਾ ਪਾਰਟ ਬਣਾਉਣਾ ਪੈਣਾ। ਜਿਵੇਂ ਘੋੜਿਆਂ ਵਾਲੇ ਕਹਿੰਦੇ ਵੀ ਜੇ ਘੋੜਿਆਂ ਦੀ ਲਿੱਦ 'ਚ ਤੁਹਾਨੂੰ ਮੁਸ਼ਕ ਆਉਣ ਲੱਗ ਗਿਆ ਨਾ, ਫੇਰ ਨਹੀਂ ਤੁਸੀਂ ਅੱਗੇ ਵੱਧਦੇ। ਲਿੱਦ ਤਾਂ ਤੁਹਾਨੂੰ ਐ ਸੁੰਘਣੀ ਪਿਆ ਕਰੂ ਜਿਵੇਂ ਗੁਲਾਬ ਜਾਮਣਾ ਸੁੰਘਦੇ ਹੁੰਦੇ ਹੋ, ਫੇਰ ਕਿਤੇ ਜਾ ਕੇ ਕਿਸੇ ਕੰਮ ਦੇ ਵਿੱਚ ਮਹਾਰਤ ਮਿਲਦੀ ਆ, ਉਹ ਹੁੰਦਾਗਾ, ਫੇਰ ਜਾ ਕੇ ਗੱਲ ਬਣਦੀ ਆ। ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਕੰਮ ਕਿਵੇਂ ਚੱਲਦਾ। ਤੇ ਹੁਣ ਤੁਹਾਨੂੰ ਕਰਦੇ ਦਿਖਾਵਾਂਗੇ ਕਿਵੇਂ ਨੀ ਲੱਸੀ ਗਾੜੀ ਆ, ਦੇਖ ਲਓ ਐ ਹੋ ਗਈ ਜਮਾ ਤੇ ਆਹ ਭਰੀ ਖੜੀ ਐ। ਜੇ ਹੁਣ ਆਪਾਂ ਕਹੀਏ ਵੀ ਜੀ ਇਹਦੇ ਵਿੱਚੋਂ ਮੁਸ਼ਕ ਮਾਰਦਾ, ਇਹਦੇ ਵਿੱਚੋਂ ਆਹ ਹੁੰਦਾ ਆਹ ਹੁੰਦਾ ਨਾ, ਫੇਰ ਨਹੀਂ ਉਹ ਹੁੰਦਾ। ਇਹ ਭਰਾਵੋ ਦੋ ਹਜ਼ਾਰ ਵੀਹ ਵੇਲ ਦੀ ਲੱਸੀ ਐ, ਉਂਗਲਾਂ ਨਾਲ ਘੋਲ ਘੋਲ ਕੇ ਢੋਲੀ ਦੇ ਵਿੱਚ ਲੰਘਾਉਣੀ ਪੈਂਦੀ ਐ ਤੇ ਫੇਰ ਜਾ ਕੇ ਉਹ ਹੁੰਦਾ। ਤੁਸੀਂ ਐਂ ਲਾ ਲਓ ਇਹਦੇ ਵਿੱਚ ਤਿੰਨ ਲੀਟਰ ਲੱਸੀ ਦੇ ਪਾਏ ਸੀਗੇ ਤੇ ਬਹੁਤ ਜ਼ਿਆਦਾ ਆਪਾਂ ਕਹੀਏ ਵੀ ਹੌਲੇ ਹੰਗਾਰੇ ਐਂ ਲੰਘਾਉਣੀ ਪੈਂਦੀ ਹੈ ਵਿੱਚ, ਦੇਖੋ ਐਂ ਆਹ ਚੀਜ਼ਾਂ ਨਾਲ।